ਦੋਸਤੋ, ਸਵਾਗਤ ਹੈ ਤੁਹਾਡਾ। ਅਸੀਂ ਬਠਿੰਡਾ ਦੇ ਫਾਇਰ ਬ੍ਰਿਗੇਡ ਚੌਕ ਤੇ ਅੱਜ ਖੜੇ ਹਾਂ ਤੇ ਪੰਜਾਬ ਸਰਕਾਰ ਦੇ 3 ਸਾਲ ਪੂਰੇ ਹੋਣ ਤੋਂ ਬਾਅਦ ਅੱਜ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਪਣੇ ਆਪਣੇ ਜਿਹੜੇ ਇਲਾਕੇ ਦੇ ਵਿੱਚ ਪ੍ਰਦਰਸ਼ਨ ਕੀਤੇ ਜਾ ਰਹੇ ਆ, ਜਿਹਦੇ ਉੱਤੇ ਹੱਥਾਂ ਦੇ ਵਿੱਚ ਸਲੋਗਨ ਲੈ ਕੇ ਪੰਜਾਬ ਸਰਕਾਰ ਮੁਰਦਾਬਾਦ, 3 ਸਾਲ ਬੁਰੇ ਹਾਲ, ਹੁਣ ਨਹੀਂ ਕਰੇਗਾ ਪੰਜਾਬ ਮਾਫ, ਬੀਬੀਆਂ ਕਰਦੀਆਂ ਇੰਤਜ਼ਾਰ, ਕਿੱਥੇ ਸਾਡਾ 1000। ਤੇ ਜਿਹੜੇ ਜਿਹੜੇ ਵਾਅਦੇ ਕੀਤੇ ਸੀਗੇ ਉਹਨਾਂ ਨੇ, ਉਹਨਾਂ ਵਾਅਦਿਆਂ ਤੇ ਇੱਕ ਵਿਅੰਗਾਤਮਕ ਤਰੀਕੇ ਨਾਲ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਨਾਲ ਹੀ ਭਗਵੰਤ ਮਾਨ ਸਰਕਾਰ ਦਾ ਜਿਹੜਾ ਪੁਤਲਾ ਹੈਗਾ, ਉਹ ਇੱਥੇ ਸਾੜਿਆ ਜਾਊਗਾ ਅੱਜ। ਤੇ ਜਿਹੜੇ ਜਿਹੜੇ BJP ਦੇ ਆਗੂ ਜਿਹੜੇ ਹੈਗੇ ਆ ਬਠਿੰਡਾ ਜ਼ਿਲ੍ਹੇ ਦੇ ਤੇ ਨਾਲ ਵਰਕਰ ਹੈਗੇ ਆ, ਵਲੰਟੀਅਰ ਹੈਗਾ, ਉਹ ਇੱਥੇ ਪਹੁੰਚੇ ਹੋਏ ਆ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਜਾ ਕੇ। ਕਰੀਏ ਬਾਈਟ। ਤੇ ਕਿਉਂਕਿ ਸਰਕਾਰ ਨੂੰ ਯਾਦ ਹੁੰਦਾ ਹੈ, ਯਾਦ ਕਰਾਉਣਾ ਜ਼ਰੂਰੀ ਹੁੰਦਾ ਹੈ ਕਿ ਤੁਹਾਡੇ ਜਿਹੜੇ ਵਾਅਦੇ ਕੀਤੇ ਸੀਗੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭ੍ਰਸ਼ਟਾਚਾਰੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭ੍ਰਸ਼ਟਾਚਾਰੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ
ਤੁਸੀਂ ਦੇਖ ਸਕਦੇ ਹੋ ਕਿ ਪੁਤਲਾ
ਭਗਵੰਤ ਮਾਨ ਹਾਏ ਹਾਏ,
ਭਗਵੰਤ ਮਾਨ ਮੁੱਖ ਮੰਤਰੀ ਦਾ। ਤੇ ਆਪਾਂ ਗੱਲ ਕਰਦੇ ਹਾਂ ਜਿਹੜੇ ਆਗੂ ਇੱਥੇ ਪਹੁੰਚੇ ਹੋਏ ਆ, ਜ਼ਿਲ੍ਹਾ ਪ੍ਰਧਾਨ
ਭਗਵੰਤ ਮਾਨ ਮੁਰਦਾਬਾਦ,
ਸਰੂਪ ਸਿੰਗਲਾ ਜੀ।
ਭਗਵੰਤ ਮਾਨ ਮੁਰਦਾਬਾਦ,
ਤੇ ਹੋਰ ਵੀ।
ਦੱਬ ਕੇ ਪਿੱਟੋ ਹਾਏ ਹਾਏ, ਹਾਏ ਹਾਏ, ਦੱਬ ਕੇ ਪਿੱਟੋ ਹਾਏ।
ਬਾਈ ਬਾਈ।
ਹਾਏ ਹਾਏ ਹਾਏ।
ਅੱਜ ਪੰਜਾਬ ਦੀ ਸਰਕਾਰ ਬਣੀ ਨੂੰ 3 ਸਾਲ ਹੋ ਗਏ। ਇਸ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਅਸੀਂ ਜਵਾਬ ਮੰਗਦੇ ਹਾਂ ਕਿ ਤੁਸੀਂ ਵਾਅਦਾ ਕੀਤਾ ਸੀ 1000 ਰੁਪਇਆ ਮਹਿਲਾਵਾਂ ਨੂੰ ਦੇਵਾਂਗੇ, ਉਹ ਕਿੱਥੇ ਹੈ? ਅਸੀਂ ਜਵਾਬ ਮੰਗਦੇ ਹਾਂ। ਤੁਸੀਂ ਕਹਿੰਦੇ ਨਸ਼ੇ ਬੰਦ ਕਰਾਂਗੇ, ਨਸ਼ੇ ਕਿੱਥੇ ਬੰਦ ਹੈ? ਤੁਸੀਂ ਭ੍ਰਿਸ਼ਟਾਚਾਰ ਬੰਦ ਕਰਨ ਦੀ ਗੱਲ ਕੀਤੀ, 4 ਗੁਣਾ ਭ੍ਰਿਸ਼ਟਾਚਾਰ ਹੋ ਗਿਆ। ਅੱਜ ਤੁਸੀਂ ਡਿਵੈਲਪਮੈਂਟ ਦੀ ਗੱਲ ਕੀਤੀ ਸੀ, ਡਿਵੈਲਪਮੈਂਟ ਦੇ ਨਾਂ ਤੇ ਕੋਈ ਸੜਕ ਨਹੀਂ ਬਣ ਰਹੀ, ਕੋਈ ਗਲੀ ਨਹੀਂ ਬਣ ਰਹੀ, ਕੋਈ ਹਸਪਤਾਲ ਨਹੀਂ ਮਿਲ ਰਿਹਾ, ਦਵਾਈਆਂ ਨਹੀਂ ਮਿਲ ਰਹੀਆਂ ਹਸਪਤਾਲਾਂ ਦੇ ਵਿੱਚੋਂ।
ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ, ਤੋਬਾ ਤੋਬਾ ਹੋ ਰਹੀ ਹੈ ਸਾਰੇ ਪੰਜਾਬ ਦੇ ਵਿੱਚ। ਤੇ 3 ਸਾਲ ਹੋਣ ਤੇ ਲੋਕਾਂ ਨੇ ਜਿਹੜੇ ਦੁਖੀ ਨੇ, ਲੋਕਾਂ ਵਾਸਤੇ ਭਾਰਤੀ ਜਨਤਾ ਪਾਰਟੀ ਇਹ ਜਵਾਬ ਮੰਗਦੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਵਾਬ ਦੇਵੇ ਵੀ ਕਦੋਂ ਤੱਕ ਇਹ ਸਾਰੇ ਮਸਲੇ ਹੱਲ ਹੋਣ।
ਕੱਲ੍ਹ ਭਗਵੰਤ ਮਾਨ ਨੇ, ਮੁੱਖ ਮੰਤਰੀ ਨੇ ਪੋਸਟ ਪਾਈ ਆ ਸੋਸ਼ਲ ਮੀਡੀਆ ਤੇ ਵੀ ਮੈਂ 3 ਸਾਲ ਪਹਿਲਾਂ ਮੈਂ ਖਟਕੜ ਕਲਾਂ 'ਚ ਭਗਤ ਸਿੰਘ ਦੇ ਸਾਹਮਣੇ ਸਹੁੰ ਖਾਧੀ ਸੀਗੀ ਤੇ ਅੱਜ ਮੈਂ ਸਾਰੇ ਕਹਿੰਦੇ ਵਾਅਦੇ ਪੂਰੇ ਕਰ ਰਿਹਾ।
ਦੇਖੋ, ਪੰਜਾਬ ਨੂੰ ਮੁੱਖ ਮੰਤਰੀ ਚਾਹੀਦਾ ਹੈ, ਇੱਕ ਡਰਾਮੇਬਾਜ਼ ਨਹੀਂ ਚਾਹੀਦਾ ਜਿਹੜਾ ਡਰਾਮਾ ਕਰਦਾ ਹੋਵੇ। ਤੇ ਇੱਕ ਕੋਈ ਸ਼ੋਅ ਕਰ ਰਿਹਾ ਇਹ ਮਜ਼ਾਕੀਆ ਸ਼ੋਅ ਕਰ ਰਿਹਾ ਹੈ, ਉਹ ਸ਼ੋਅ ਦੇ ਵਾਅਦੇ ਸੁਪਨਿਆਂ ਦੇ ਵਿੱਚ ਹੀ ਵਾਅਦੇ ਪੂਰੇ ਕਰਤੇ, ਪਰ ਲੋਕਾਂ ਦੀ ਹਾਲ ਬਦ ਤੋਂ ਬਦਤਰ ਹੋ ਗਈ। ਇੰਨਾ ਦੁਖੀ ਪਬਲਿਕ ਨੂੰ ਕਦੇ ਵੀ ਨਹੀਂ ਦੇਖਿਆ, 1984 ਦੇ ਵੇਲੇ ਨਹੀਂ ਦੇਖਿਆ ਜਦੋਂ ਮਤਲਬ ਅੱਤਵਾਦ ਸੀ, ਉਸ ਟਾਈਮ ਤੇ ਲੋਕ ਨਹੀਂ ਇੰਨੇ ਘਬਰਾਏ ਹੋਏ ਸੀ। ਅੱਜ ਗੈਂਗਸਟਰਾਂ ਤੋਂ ਡਰ ਕੇ ਅੱਜ ਰਾਤ ਨੂੰ ਸਾਡੀਆਂ ਲੜਕੀਆਂ ਛੱਡੋ, ਆਮ ਆਦਮੀ ਦਾ ਆਦਮੀਆਂ ਦਾ 6 ਵਜੇ ਤੋਂ ਬਾਅਦ ਘਰੋਂ ਨਿਕਲਣਾ ਐਮਰਜੈਂਸੀ ਵਾਲਾ ਕੰਮ ਹੋ ਜਾਂਦਾ। ਤੇ ਇਹ ਜਿਹੜੇ ਪਿਛਲੇ 3 ਸਾਲਾਂ ਦੇ ਵਿੱਚ ਆਮ ਪਾਰਟੀ ਦੀ ਸਰਕਾਰ ਦੀ ਜਿਹੜੀ ਪ੍ਰਾਪਤੀ ਹੈ।
ਇਹ ਪੂਰੇ ਪੰਜਾਬ ਭਰ ਦੇ ਵਿੱਚ ਧਰਨਾ?
ਹਾਂ, ਪੂਰੇ ਪੰਜਾਬ ਭਰ ਦੇ ਵਿੱਚ ਹੀ ਜਿਹੜੇ ਹੈਗੇ ਆ ਭਾਰਤੀ ਜਨਤਾ ਪਾਰਟੀ ਸਾਰੇ ਪੰਜਾਬ ਦੇ ਵਿੱਚ, ਸਾਡੇ ਸਾਰੇ ਮੰਡਲਾਂ ਦੇ ਵਿੱਚ ਇਹ ਪ੍ਰੋਟੈਸਟ ਕਰਕੇ ਆਮ ਆਦਮੀ ਪਾਰਟੀ ਤੋਂ ਲੋਕਾਂ ਲਈ ਜਵਾਬ ਮੰਗਿਆ ਜਾ ਰਿਹਾ, ਪੰਜਾਬ ਦੇ ਲੋਕਾਂ ਤੋਂ।
ਪੰਜਾਬ ਸਰਕਾਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਆ ਵੀ ਨਸ਼ੇ ਦੇ ਸੁਦਾਗਰਾਂ ਖਿਲਾਫ ਕਾਰਵਾਈਆਂ ਕੀਤੀਆਂ ਜਾ ਰਹੀਆਂ ਪੰਜਾਬ ਸਰਕਾਰ ਵੱਲੋਂ, ਪੀਲੇ ਪੰਜੇ ਚਲਾਏ ਜਾ ਰਹੇ, ਕਿਵੇਂ ਦੇਖਦੇ ਹੋ?
3 ਸਾਲ ਪਹਿਲਾਂ ਘੂਕ ਨੀਂਦ ਸੁੱਤੇ ਹੋਏ ਜਦੋਂ ਲੋਕਾਂ ਨੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਿਲ੍ਹਾ, ਝੂਠ ਦਾ ਕਿਲ੍ਹਾ ਢਿਆ, ਔਰ ਜਦੋਂ ਝੂਠ ਦਾ ਕਿਲ੍ਹਾ ਢਿਆ ਤੇ ਉਹਨਾਂ ਨੂੰ ਯਾਦ ਆਈ ਕਿ ਜਨਤਾ ਵੀ ਕੋਈ ਚੀਜ਼ ਹੁੰਦੀ ਹੈ। ਤੇ ਹੁਣ ਜਿਹੜਾ ਹੈਗਾ ਲੋਕਾਂ ਦੇ ਵਿੱਚ ਡਰਾਮੇ ਕਰ ਰਹੇ ਆ, ਇਹਨਾਂ ਦੇ ਲੀਡਰ ਇਨਵੋਲਵ ਮਿਲ ਰਹੇ ਆ, ਪੁਲਿਸ ਮੁਲਾਜ਼ਮ ਮਿਲ ਰਹੇ ਆ, ਔਰ ਜੇ ਅਧਿਕਾਰੀ ਇਹਦੇ ਵਿੱਚ ਸ਼ਾਮਲ ਨੇ ਤਾਂ ਇਹਦਾ ਮਤਲਬ ਕੋਈ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਜਿਹੜੀ ਸਿਆਸਤ ਦੇ ਉੱਚ ਅਹੁਦੇ ਉੱਤੇ ਬੈਠੇ ਲੋਕ ਹੈ, ਇਹਨਾਂ ਦੀ ਪੂਰੀ ਸ਼ਾਬਾਸ਼ੀ ਉਹਨਾਂ ਨੂੰ ਹੈ। ਇਸੇ ਕਰਕੇ ਜਿਹੜਾ ਹੈਗਾ ਅੱਜ ਨਸ਼ਾ ਇੰਨੀਆਂ ਮਤਲਬ ਉੱਤੇ ਪਹੁੰਚਿਆ।
ਹੁਣ ਲੋਕਾਂ ਨੂੰ ਕੀ ਕਰਨਾ ਚਾਹੀਦਾ ਜੀ? ਲੋਕਾਂ ਨੂੰ ਕੀ ਕਰਨਾ ਚਾਹੀਦਾ? ਲੋਕਾਂ ਨੇ ਵੋਟ ਪਾਤੀ, ਉਹ ਸਰਕਾਰ ਬਣ ਗਈ, ਹੁਣ 3 ਸਾਲ ਦੀ ਹੋਈ, ਹੁਣ ਲੋਕਾਂ ਨੂੰ ਕੀ ਕਰਨਾ ਚਾਹੀਦਾ?
ਲੋਕ ਜਵਾਬ ਮੰਗ ਸਕਦੇ ਆ ਜਾਂ ਆਉਣ ਵਾਲੀ 27 ਦੇ ਵਿੱਚ ਇਹਦਾ ਪ੍ਰੋਪਰ ਜਵਾਬ ਦੇਣਗੇ ਇਹਨਾਂ ਨੂੰ।
ਸਿੰਗਲਾ ਸਾਹਿਬ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਕਹਿ ਰਹੇ ਆ 50,000 ਤੋਂ ਵੱਧ ਯੁਵਾਵਾਂ ਨੂੰ ਨੌਕਰੀਆਂ ਦੇ ਚੁੱਕੀ ਹੈ ਸਾਡੀ ਸਰਕਾਰ।
ਮੈਂ ਕਹਿੰਦਾ ਕਿ ਸਰਕਾਰਾਂ ਆਉਂਦੀਆਂ, ਇਦੋਂ ਪਹਿਲਾਂ ਸਰਕਾਰਾਂ ਨੇ 3 ਸਾਲਾਂ ਦੇ ਵਿੱਚ ਇਹਨੇ 50,000 ਦਿੱਤਾ। ਸਾਡੇ ਕੋਲੇ ਹੈਗੀ ਹੈ ਕਿ 3 ਸਾਲਾਂ ਦੇ ਵਿੱਚ ਲੱਖ ਲੱਖ ਬੰਦੇ ਨੂੰ ਨੌਕਰੀ ਦਿੱਤੀ ਹੈ। ਪਰ ਇਹ ਇਕੱਲੇ ਇਹ ਸਾਰੀਆਂ ਸਰਕਾਰਾਂ ਦਿੰਦੀਆਂ, ਪਰ ਇਕੱਲੇ ਇਹਨਾਂ ਨੇ ਅਖਬਾਰ ਦੇ ਵਿੱਚ ਆਪਦੀ ਐਡ ਲਵਾ ਕੇ ਐਡ ਵਾਲਾ ਕੰਮ ਸ਼ੁਰੂ ਕੀਤਾ ਹੋਇਆ। ਔਰ 50,000 ਨੌਕਰੀ ਨਹੀਂ, ਇਹਨਾਂ ਨੇ ਤਾਂ ਕਿਹਾ ਸੀ ਕਿ ਅਸੀਂ 5 ਲੱਖ ਨੌਕਰੀਆਂ ਦੇਵਾਂਗੇ। 3 ਸਾਲ ਲੰਘ ਗਏ, 50,000 ਦੇ ਕੇ ਤੇ 5 ਲੱਖ ਬਾਕੀ ਨੌਕਰੀਆਂ ਕਿੱਥੇ ਗਈਆਂ? ਭ੍ਰਿਸ਼ਟਾਚਾਰ 4 ਗੁਣਾ ਹੋ ਚੁੱਕਿਆ ਹੈ। ਭ੍ਰਿਸ਼ਟਾਚਾਰ ਤੋਂ ਬਿਨਾਂ ਕੁਝ ਵੀ ਨਹੀਂ ਰਿਹਾ ਪੰਜਾਬ 'ਚ।
ਬਿਲਕੁਲ ਜੀ, ਵਿਰੋਧੀ ਪਾਰਟੀਆਂ ਦਾ ਇਹ ਰੋਲ ਹੁੰਦਾ ਬਹੁਤ ਵੱਡਾ ਕਿ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਆ ਉਹ ਪੂਰੇ ਉਹਨਾਂ ਨੂੰ ਯਾਦ ਕਰਾਇਆ ਜਾਵੇ। ਆਪਾਂ ਗੱਲਬਾਤ ਕਰਦੇ ਹਾਂ ਸੋਢੀ ਸਾਹਿਬ।
ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਪੂਰੇ ਪੰਜਾਬ ਭਰ ਦੇ ਵਿੱਚ?
ਸਾਡੀ ਪਿਛਲੇ ਦਿਨੀ ਪੰਜਾਬ ਦੀ ਕੋਰ ਗਰੁੱਪ ਦੀ ਮੀਟਿੰਗ ਹੋਈ ਸੀਗੀ। ਉਹਦੇ ਵਿੱਚ ਇਹ ਤੈਅ ਕੀਤਾ ਗਿਆ ਸੀ ਕਿ ਜਿਹੜੀ ਭਾਰਤ ਆਪਣੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਦੇ 3 ਸਾਲ ਅੱਜ ਪੂਰੇ ਹੋਏ ਨੇ ਔਰ ਉਹ 3 ਸਾਲਾਂ ਦੇ ਵਿੱਚ ਜਿਹੜੀ ਗੂੰਗੀ ਬੋਲੀ ਸੁੱਤੀ ਪਈ ਸਰਕਾਰ, ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਕੀਤੇ। ਇਸ ਕਰਕੇ ਅੱਜ ਹਰ ਇੱਕ ਡਿਸਟ੍ਰਿਕਟ ਲੈਵਲ ਤੇ ਵੀ ਔਰ ਬਲਾਕ ਲੈਵਲ ਤੇ ਵੀ ਜਿਹੜੇ ਇਹ ਸਰਕਾਰ ਦੇ ਖਿਲਾਫ 3 ਸਾਲਾਂ ਦੇ ਜੋ ਉਹਨਾਂ ਨੇ ਕੰਮ ਨਹੀਂ ਕੀਤੇ, ਉਹਨਾਂ ਪ੍ਰਤੀ ਲੋਕਾਂ ਸਾਹਮਣੇ ਰੱਖਣ ਵਾਸਤੇ ਇਹ ਅੱਜ ਜਿਹੜੇ ਹੈਗੇ ਨੇ ਰੋਸ ਪ੍ਰਦਰਸ਼ਨ ਕੀਤੇ ਗਏ ਨੇ। ਔਰ ਇਹਦੇ ਵਿੱਚ ਜਿੱਥੋਂ ਤੱਕ ਅੱਜ ਭਗਵੰਤ ਮਾਨ ਜੀ ਦਾ, ਸੀਐਮ ਸਾਹਿਬ ਦਾ ਇੱਕ ਟਵੀਟ ਵੀ ਆਇਆ, ਲੇਕਿਨ ਅਸੀਂ ਕਹਿੰਦੇ ਆ ਕਿ ਜੇ ਖਟਕੜ ਕਲਾਂ ਸ਼ਹੀਦ ਭਗਤ ਸਿੰਘ, ਜਿਹੜੇ ਸਾਡੇ ਸ਼ਹੀਦ ਆਜ਼ਮ, ਉਹਨਾਂ ਦੀ ਸਮਾਧੀ ਮੂਹਰੇ ਖੜ੍ਹ ਕੇ ਇਹਨਾਂ ਨੇ ਵਾਅਦੇ ਜੋ ਕਹੇ ਸੀ, ਉਹਦੇ ਚੋਂ ਇੱਕ ਵਾਅਦਾ ਵੀ ਨਹੀਂ ਪੂਰਾ ਹੋਇਆ। ਅੱਜ ਮਹਿਲਾਵਾਂ 1000 ਰੁਪਈਆ ਉਡੀਕ ਰਹੀਆਂ, ਅੱਜ ਜਿਹੜੇ ਬੁਢਾਪਾ ਪੈਨਸ਼ਨ ਹੈ ਉਹ 3500 ਰੁਪਈਆ ਉਡੀਕ ਰਹੇ ਹੈ, ਅੱਜ ਸ਼ਗਨ ਸਕੀਮ ਜਿਹੜੀ ਹੈਗੀ ਹੈ 51,000 ਰੁਪਈਏ ਲੋਕ ਉਡੀਕ ਰਹੇ ਹੈ। ਅੱਜ ਜਿਹੜੇ ਕੱਚੇ ਮੁਲਾਜ਼ਮ ਹੈ ਉਹ ਪੱਕੇ ਨਹੀਂ ਕੀਤੇ ਗਏ, ਉਹ ਟੈਂਕੀਆਂ ਤੇ ਚੜ੍ਹੇ ਹੋਏ ਨੇ, ਉਹ ਧਰਨੇ ਮੁਜ਼ਾਹਰੇ ਕਰ ਰਹੇ ਨੇ। ਅੱਜ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਤੁਸੀਂ ਵੀ ਦੇਖ ਰਹੇ ਹੋ, ਛੇਵਾਂ ਦਰਿਆ ਚੱਲਿਆ ਹੋਇਆ। ਜਾਣੀ ਅੱਜ ਕਿਸਾਨਾਂ ਨੂੰ ਐਮਐਸਪੀ ਦੇਣ ਦੀ ਇਹਨਾਂ ਨੇ ਗੱਲ ਕਰੀ ਸੀ, ਇਹਨਾਂ ਦੇ ਜਿਹੜੀ ਉਹ ਚੁਟਕੀ ਮਾਰ ਕੇ ਮੰਤਰੀ ਸਾਹਿਬਾ ਸੀਗੀ, ਅੱਜ ਉਹ ਨਹੀਂ ਪੂਰਾ ਹੋਇਆ। ਜਾਣੀ ਕਹਿਣ ਦਾ ਭਾਵ ਕਿ ਕਿਸੇ ਵੀ ਵਾਅਦੇ ਤੇ ਪੂਰਾ ਨਹੀਂ ਉਤਰੇ। ਇਸ ਕਰਕੇ ਲੋਕਾਂ ਸਾਹਮਣੇ ਇਹ ਪੱਖ ਰੱਖਣ ਲਈ ਤੇ ਸੁੱਤੀ ਸਰਕਾਰ ਨੂੰ ਜਗਾਉਣ ਲਈ ਇਹ ਜਿਹੜਾ ਸਾਰਾ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੇਖੋ, ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਹਰ ਮਹਾਜ ਤੇ ਫੇਲ ਹੋ ਚੁੱਕੀ ਹੈ। ਅੱਜ ਜਿਹੜੇ ਪੰਜਾਬ ਦੇ ਲੋਕ ਨੇ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੇ ਨੇ। ਲੇਕਿਨ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਦੀ ਇਹਨਾਂ ਦੀ ਆਪਸ ਵਿੱਚ ਕੰਟਰੋਵਰਸੀ ਹੈ ਜਾਂ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਆਰਥਿਕ ਐਮਰਜੈਂਸੀ ਲੱਗਣ ਵਾਲੀ ਹੈ ਔਰ ਇਹਨਾਂ ਦੀ ਜਿਹੜੀ ਕਰਜ਼ੇ ਦੀ ਸਰਕਾਰ ਦੀ ਹੱਦ ਸੀ, ਉਹ ਤੋਂ ਵੀ ਵੱਧ ਕਰਜ਼ਾ ਚੱਕ ਕੇ ਇਹਨਾਂ ਨੇ ਕਰਜ਼ੇ ਦੀ ਲਿਮਟ ਹੈ ਜਿਹੜੀ ਉਹ ਵੀ ਇਹ ਉਹ ਤੋਂ ਵਾਂਝੇ ਰਹਿ ਜਾਣੇ ਹੈ। ਸੋ ਮੈਨੂੰ ਲੱਗਦਾ ਕਿ ਪੰਜਾਬ ਦੀ ਜਨਤਾ ਬੜੀ ਕਾਹਲੀ ਹੈ, ਉਹ ਦੇਖ ਰਹੇ ਨੇ ਕਿ ਕਦੋਂ 2027 ਦਾ ਇਲੈਕਸ਼ਨ ਆਵੇ ਤੇ ਜੇ ਪੰਜਾਬ ਨੂੰ ਬਚਾਉਣਾ ਤੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਅਸੀਂ ਬਣਾ ਸਕੀਏ ਤੇ ਪੰਜਾਬ ਫੇਰ ਹੀ ਬਚੇਗਾ।
ਬਿਲਕੁਲ ਜੀ।
ਪੰਜਾਬ ਸਰਕਾਰ ਹਾਏ ਹਾਏ,
ਤਾਂ
ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਿਲਕੁਲ, ਜਦੋਂ ਸਰਕਾਰ ਆਈ ਸੀਗੀ, ਆਮ ਆਦਮੀ ਪਾਰਟੀ ਜਦੋਂ ਪੰਜਾਬ 'ਚ ਜਿੱਤੀ ਸੀਗੀ, ਉਹਨਾਂ ਨੇ ਕਿਹਾ ਸੀ ਸਾਨੂੰ ਅਗਲੀ ਵਾਰ ਲੋੜ ਨਹੀਂ ਪੈਣੀ, ਅਸੀਂ ਇੰਨੇ ਕੁ ਕੰਮ ਕਰ ਦਾਂਗੇ ਕਿ ਅਗਲੀ ਵਾਰ ਸਾਨੂੰ ਵੋਟ ਮੰਗਣ ਦੀ ਲੋੜ ਨਾ ਪਵੇ। ਪਰ ਅੱਜ ਲੋਕਾਂ ਨੂੰ ਸਵਾਲ ਪੁੱਛਣਾ ਚਾਹੀਦਾ, ਸਾਡੇ ਜਿਹੜੇ ਹੈਗੇ ਆ ਉਹ ਪੂਰੇ ਹੋਏ ਆ ਕਿ ਨਹੀਂ ਹੋਏ ਵਾਅਦੇ? ਜਿਵੇਂ ਕਿ ਤੁਸੀਂ ਹੱਥਾਂ 'ਚ ਸਲੋਗਨ ਫੜੇ ਦੇਖ ਰਹੇ ਹੋ, ਬੀਬੀਆਂ ਕਰਦੀਆਂ ਇੰਤਜ਼ਾਰ, ਕਿੱਥੇ ਸਾਡਾ 1000, 3 ਸਾਲ ਬੁਰੇ ਹਾਲ, ਇਹ ਵੱਖ-ਵੱਖ ਸਲੋਗਨ ਲਿਖੇ ਹੋਏ ਆ। ਇਹ ਅਸਲ ਦੇ ਵਿੱਚ ਜਿਹੜੀ ਵਿਪਕਸ਼ ਹੁੰਦੀ ਆ, ਵਿਰੋਧੀ ਪਾਰਟੀਆਂ, ਉਹਨੂੰ ਯਾਦ ਕਰਾਉਣਾ ਹੁੰਦਾ, ਉਹਨਾਂ ਹੀ ਰੋਲ ਹੁੰਦਾ ਜਿਹੜਾ ਸਰਕਾਰ ਦਾ ਰੋਲ ਹੁੰਦਾ ਕਿਸੇ ਸੂਬੇ 'ਚ, ਉਹਨਾਂ ਹੀ ਵਿਰੋਧੀ ਪਾਰਟੀਆਂ ਦਾ ਰੋਲ ਹੁੰਦਾ ਵਾਅਦੇ ਯਾਦ ਕਰਾਉਣਾ। ਬਲਕਿ ਜਨਤਾ ਨੂੰ ਵੀ ਇੱਧਰ ਪੁੱਛਣਾ ਚਾਹੀਦਾ ਕਿ ਸਾਡੇ ਜਿਹੜੇ ਵਾਅਦੇ ਕੀਤੇ ਸੀ ਉਹ ਕਿੱਧਰ ਗਏ, ਚੋਣ ਮੈਨੀਫੈਸਟੋ ਤੱਕ ਹੀ ਸੀਗੇ ਕਿ ਅੱਗੇ ਵੀ ਵਧਿਆ? ਹਾਂਜੀ।
ਪੰਜਾਬ ਸਰਕਾਰ ਦਾ ਫੇਲੀਅਰ ਅੱਜ 3 ਸਾਲ ਹੋ ਗਏ ਆ। ਜਿਹੜਾ ਇਹਨਾਂ ਨੇ ਨਾਅਰਾ ਦਿੱਤਾ ਸੀਗਾ ਇੱਕ ਮੌਕਾ ਭਗਵੰਤ ਮਾਨ ਨੂੰ, ਉਹ ਪੰਜਾਬ ਦੇ ਲਈ ਇੱਕ ਧੋਖਾ ਭਗਵੰਤ ਮਾਨ ਦਾ ਬਣ ਗਿਆ। ਇੱਕ ਧੋਖਾ ਇਹਨਾਂ ਨੇ ਮਹਿਲਾਵਾਂ ਦੇ ਨਾਲ ਕੀਤਾ, ਨੌਜਵਾਨਾਂ ਨਾਲ ਕੀਤਾ, ਬੇਰੋਜ਼ਗਾਰੀ ਨੂੰ ਹਟਾਉਣ ਵਾਲਾ ਕੀਤਾ, ਨਸ਼ੇ ਨੂੰ ਬੰਦ ਕਰਾਉਣ ਵਾਲਾ ਕੀਤਾ। ਤੁਸੀਂ ਦੇਖੋ, ਅੱਜ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਉਹ ਹੈ ਕਿ ਹਰ ਦੂਜੇ ਦਿਨ ਗ੍ਰਨੇਡ ਅਟੈਕ ਹੋਣੇ ਸ਼ੁਰੂ ਹੋ ਗਏ। ਪੰਜਾਬ ਸਰਕਾਰ ਖੁਦ ਕਹਿਣ ਲੱਗ ਗਈ ਕਿ ਸਾਡੇ ਕੋਲੋਂ ਕੰਟਰੋਲ ਨਹੀਂ ਹੁੰਦਾ ਪਿਆ। ਥਾਣਿਆਂ ਦੇ ਉੱਤੇ ਅਟੈਕ ਹੋਣੇ ਸ਼ੁਰੂ ਹੋ ਗਏ। ਜਿਹੜੀ ਹਿੰਸਾ ਪਹਿਲਾਂ ਕਿਤੇ ਹੋਰ ਪ੍ਰਦੇਸ਼ਾਂ ਦੇ ਵਿੱਚ ਹੁੰਦੀ ਸੀਗੀ, ਅੱਜ ਉਹ ਹਿੰਸਾ ਹੋਲੀ ਤੇ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ ਹੋਣ ਲੱਗੀ। ਭਗਵੰਤ ਮਾਨ ਨੇ 3 ਸਾਲਾਂ ਦੇ ਅੰਦਰ ਪੰਜਾਬ ਦਾ ਬੇੜਾ ਗਰਕ ਕਰਕੇ ਧਰ ਦਿੱਤਾ। ਜਿਸ ਤਰੀਕੇ ਦੇ ਨਾਲ ਦਿੱਲੀ ਦੀ ਕਠਪੁਤਲੀ ਬਣ ਕੇ, ਕੇਜਰੀਵਾਲ ਦੀ ਕਠਪੁਤਲੀ ਬਣ ਕੇ ਕੰਮ ਕੀਤਾ, ਉਹ ਪੰਜਾਬ ਦਾ ਉਹਨਾਂ ਨੇ ਘਾਣ ਹੀ ਕੀਤਾ। ਪੰਜਾਬ ਦਾ ਪੈਸਾ ਦਿੱਲੀ ਦੇ ਇਲੈਕਸ਼ਨਾਂ ਦੇ ਵਿੱਚ ਵਰਤਿਆ ਗਿਆ, ਪੰਜਾਬ ਨੂੰ ਇਹਨਾਂ ਨੇ ਪਿੱਛੇ ਕੀਤਾ ਗਿਆ। ਹੋਰ ਤਾਂ ਹੋਰ ਦੂਜੀਆਂ ਸਰਕਾਰਾਂ ਦੇ ਕੰਮ, ਜਿਵੇਂ ਸੈਂਟਰ ਸਰਕਾਰ ਕੰਨੀਓ ਜਨ ਔਸ਼ਧੀ ਕੇਂਦਰ ਕਰਨ ਵਾਸਤੇ ਪੈਸਾ ਆਉਂਦਾ ਸੀਗਾ, ਉਹ ਮੁਹੱਲਾ ਕਲੀਨਿਕ ਦਾ ਨਾਮ ਲੈ ਕੇ ਇਹਨਾਂ ਨੇ ਕਲੀਨਿਕ ਖੋਲ੍ਹੇ, ਜਿਹੜਾ ਬਾਅਦ ਦੇ ਵਿੱਚ ਕੋਰਟ ਦੇ ਕੰਨੀਓ ਉਹਨਾਂ ਨੂੰ ਥੱਪੜ ਪਿਆ। ਫੇਲੀਅਰ ਸਰਕਾਰ ਹੈ। ਪਿਛਲੇ 3 ਸਾਲਾਂ ਦੇ ਅੰਦਰ ਪੰਜਾਬ ਦਾ ਬੰਟਾਧਾਰ ਕਰਤਾ ਇਹਨਾਂ ਨੇ, ਜਲੂਸ ਕੱਢ ਕੇ ਧਰਤਾ ਪੰਜਾਬ ਦਾ। ਕਿਤੇ ਕੋਈ ਇਨਫਰਾਸਟ੍ਰਕਚਰ ਦੀ ਡਿਵੈਲਪਮੈਂਟ ਨਹੀਂ ਹੈ, ਹਰ ਰੋਜ਼ ਨਵਾਂ ਕਰਜ਼ਾ ਲਿੱਤਾ ਜਾ ਰਿਹਾ। ਤੇ 2 ਸਾਲ ਜਿਹੜੇ ਰਹਿ ਗਏ ਆ, ਮੈਂ ਅਪੀਲ ਕਰਦਾ ਪੰਜਾਬ ਦੀ ਜਨਤਾ ਨੂੰ, ਬਠਿੰਡੇ ਦੀ ਜਨਤਾ ਨੂੰ ਕਿ ਇਹਨਾਂ ਦਾ ਭ੍ਰਸ਼ਟਾਚਾਰੀ ਰੂਪ ਦੇਖੋ। ਇਹਨਾਂ ਦੇ ਫੇਲੀਅਰ ਲਾਅ ਐਂਡ ਆਰਡਰ ਕਰਕੇ ਸਿੱਧੂ ਮੂਸੇਵਾਲਾ ਮਾਰਿਆ ਗਿਆ, ਸੰਦੀਪ ਨੰਗਲ ਅੰਬੀਆਂ ਮਾਰਿਆ ਗਿਆ। ਪੰਜਾਬ ਦੇ ਅੰਦਰ ਇੱਕ ਫਿਰੌਤੀ ਦਾ ਨਵਾਂ ਵਪਾਰ ਸ਼ੁਰੂ ਹੋਇਆ। ਲੋਕਾਂ ਨੂੰ ਕਾਰੋਬਾਰੀਆਂ ਤੋਂ ਪੈਸੇ ਲੈਣ ਦਾ ਕੰਮ ਜਿਹੜਾ ਇਹਨਾਂ ਨੇ ਸ਼ੁਰੂ ਕਰਵਾਇਆ, ਉਹ ਵੀ ਕਿਤੇ ਨਾ ਕਿਤੇ ਇਨਵੋਲਵਮੈਂਟ ਮੈਨੂੰ ਐਂ ਲੱਗਦਾ ਭਗਵੰਤ ਮਾਨ ਦੀ ਹੋਣੀ ਹੈ। ਇਸ ਕਰਕੇ ਆਉਣ ਵਾਲੇ 2 ਸਾਲਾਂ ਦੇ ਵਿੱਚ ਆਪਦੇ ਹੱਕਾਂ ਤੇ ਪਹਿਰਾ ਦਿਓ ਤੇ ਨਵੀਂ ਸਰਕਾਰ ਜਿਹੜੀ ਤੁਸੀਂ 2027 'ਚ ਬਣਾਉਣੀ ਹੈ, ਉਹ ਕਮਲ ਦੀ ਸਰਕਾਰ ਬਣਾਓ, ਮੋਦੀ ਜੀ ਦੀ ਸਰਕਾਰ ਬਣਾਓ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਓ। ਜਿਹੜਾ ਚਿੱਕੜ ਇਹਨਾਂ ਨੇ ਪੰਜਾਬ ਦੇ ਅੰਦਰ ਖਿਲਾਰਿਆ, ਉਹ ਚਿੱਕੜ ਦੇ ਅੰਦਰ ਕਮਲ ਖਿਲੂਗਾ, ਪੰਜਾਬ ਦੇ ਵਿੱਚ ਲਕਸ਼ਮੀ ਆਊਗੀ, ਸਿਰਫ ਨਰਿੰਦਰ ਮੋਦੀ ਦੀ ਅਗਵਾਈ ਹੇਠ।
ਮਾਨ ਸਾਹਿਬ ਦੇ ਟਵੀਟ ਤੋਂ ਐਂ ਲੱਗਦਾ ਵੀ ਸਾਰੇ ਕੰਮ ਹੋ ਚੁੱਕੇ ਹੈਗੇ ਤੇ ਬੜੀ ਤੇਜ਼ੀ ਨਾਲ ਡਿਵੈਲਪਮੈਂਟ ਹੋ ਰਹੀ ਹੈ।
ਇਹ ਤਾਂ ਜਿਹੜੇ ਉਹ ਸੁਪਨੇ ਦੇਖ ਰਹੇ ਰਾਤ ਨੂੰ ਸੁੱਤੇ ਪਏ, ਦਿਨੇ ਜਾਗਦੇ, ਇਹ ਸੁਪਨਿਆਂ ਨਾਲ ਨਹੀਂ ਕੰਮ ਪੂਰੇ ਹੁੰਦੇ। ਕੰਮ ਜ਼ਮੀਨ ਤੇ ਆ ਕੇ, ਧਰਾਤਲ ਤੇ ਆ ਕੇ ਕਰਨਾ ਪੈਂਦਾ ਹੈ। ਤੇ 3 ਸਾਲਾਂ 'ਚ ਇਹ ਕਹਿੰਦੇ ਵੀ ਅਸੀਂ ਕੰਮ ਕੀਤੇ ਤੇ ਅਸੀਂ 36 ਕੰਮ ਕਰ ਲਏ, ਤੇ 36 ਕੰਮ ਕਿਹੜੇ ਕਰ ਲਏ? ਅੱਜ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਨਿਸ਼ਾਨਾ ਬਣਾ ਰਹੇ ਨੇ, ਜਨਤਾ ਦੇ ਕੰਮ ਨਹੀਂ ਹੋ ਰਹੇ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ, ਨਸ਼ਿਆਂ ਦਾ ਬੁਰਾ ਹਾਲ ਹੈ, ਨਸ਼ਿਆਂ ਦੇ ਵਿੱਚ ਜੋ ਯੁਵਾ ਜਿਹੜਾ ਪੀੜ੍ਹੀ ਜਿਹੜੀ ਹੈ ਚਪੇਟ 'ਚ ਆ ਚੁੱਕੀ ਹੈ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ, ਭ੍ਰਸ਼ਟਾਚਾਰ ਦਾ ਬੁਰਾ ਹਾਲ ਹੈ। ਇੱਕ ਪਾਸੇ ਅੱਜ ਅਰਵਿੰਦ ਕੇਜਰੀਵਾਲ ਨੇ ਖੁਦ ਹੀ ਮੰਨ ਲਿਆ ਅੱਜ ਅੰਮ੍ਰਿਤਸਰ ਦੇ ਵਿੱਚ, ਕੇਜਰੀਵਾਲ ਅੰਮ੍ਰਿਤਸਰ 'ਚ ਕੀ ਕਰ ਰਿਹਾ? ਇੱਥੋਂ ਪਤਾ ਚੱਲਦਾ ਭਗਵੰਤ ਮਾਨ ਦੀ ਸਰਕਾਰ ਪੰਜਾਬ 'ਚ ਨਹੀਂ ਚੱਲ ਰਹੀ, ਅਰਵਿੰਦ ਕੇਜਰੀਵਾਲ ਦੀ ਸਰਕਾਰ ਪੰਜਾਬ 'ਚ ਚੱਲ ਰਹੀ ਹੈ। ਔਰ ਅੱਜ ਅਰਵਿੰਦ ਕੇਜਰੀਵਾਲ ਨੇ ਖੁਦ ਕਿਹਾ ਅੰਮ੍ਰਿਤਸਰ ਦੇ ਵਿੱਚ ਸੱਚੇ ਪਾਤਸ਼ਾਹ ਦੀ ਉੱਚ ਨਿਗਰਾਨੀ ਹੇਠ ਕਿ ਉਹਨਾਂ ਨੇ ਇਹ ਗੱਲ ਕਹੀ, ਉਹਨਾਂ ਨੇ ਖੁਦ ਮੰਨਿਆ, ਕਿਹਾ ਕਿ ਵੀ ਅੱਜ ਪੰਜਾਬ ਦੇ ਵਿੱਚ ਭ੍ਰਸ਼ਟਾਚਾਰ ਦਾ ਬੋਲਬਾਲਾ ਹੈ, ਨਸ਼ਿਆਂ ਦੀ ਚਪੇਟ 'ਚ ਯੁਵਾ ਆ ਚੁੱਕੇ ਹੈ ਤੇ ਲਾਅ ਐਂਡ ਆਰਡਰ ਦੀ ਸਥਿਤੀ ਗੜਬੜਾ ਚੁੱਕੀ ਹੈ। ਦੇਖੋ ਨਾ, ਮੰਦਰਾਂ ਤੇ ਹੈਂਡ ਗ੍ਰੇਨੇਡ ਚੱਲ ਰਹੇ ਹੈ, ਜਿੱਥੇ ਜੀ ਕਰਦਾ ਥਾਣੇ ਦੇ ਹੈਂਡ ਗ੍ਰੇਨੇਡ ਸੁੱਟੇ ਜਾ ਰਹੇ ਹੈ, AK-47 ਲੈ ਕੇ ਸ਼ਰੇਆਮ ਤੁਰੇ ਫਿਰਦੇ, ਤੇ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋਈ ਪਈ ਹੈ। ਪੰਜਾਬ ਸਰਕਾਰ ਜਿਹੜੀ ਹੈ ਆਪਦੀ ਨੱਥ ਨਹੀਂ ਪਾ ਸਕੀ, ਆਪਦੇ ਮਾੜੇ ਕੰਮਾਂ ਦੇ ਅਨਸਰਾਂ ਤੋਂ ਬਚਣ ਲਈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਜੋ ਕਿ ਟੋਟਲੀ ਗਲਤ ਹੈ। ਔਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਇਹ ਸਮਝਣ ਦੀ ਲੋੜ ਹੈ ਵੀ ਆਮ ਆਦਮੀ ਪਾਰਟੀ ਦੇ ਚੱਕਰਾਂ 'ਚ ਨਾ ਆਓ, ਜਨਤਾ ਨੂੰ ਇਨਸਾਫ ਦਿਓ, ਉਹ ਸਰਕਾਰ ਦੇ ਮਗਰ ਨਾ ਲੱਗੋ, ਕਿਉਂਕਿ ਸਰਕਾਰ ਦੇ ਮਗਰ ਲੱਗ ਕੇ ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ। ਔਰ ਸਰਕਾਰ ਦੀ ਜਿਹੜੀ ਸੁਰੱਖਿਆ ਇਸ ਟਾਈਮ ਸਿਕਿਉਰਿਟੀ ਜਿਹੜੀ ਹੈ ਉਹ ਸਰਕਾਰ ਦੇ ਨੁਮਾਇੰਦਿਆਂ ਦੀ ਹੋ ਰਹੀ ਹੈ, ਜਨਤਾ ਦੀ ਸੁਰੱਖਿਆ ਤਾਂ ਹੋ ਹੀ ਨਹੀਂ ਰਹੀ। ਕਿਹੜੇ ਪਾਸੇ ਤੇ ਹੋ ਰਹੀ ਹੈ? ਅੱਜ ਦੇਖੋ ਨਾ, 50-50 60-60 ਗੱਡੀਆਂ ਲੈ ਕੇ ਉਹ ਵਿਪਾਸਨਾ ਹੁਸ਼ਿਆਰਪੁਰ ਮੈਡੀਟੇਸ਼ਨ ਕਰਨ ਜਾਂਦਾ, ਜਿਹੜਾ ਹਾਰਿਆ ਹੋਇਆ MLA, MC ਵੀ ਹੈ ਨਹੀਂ, CM ਵੀ ਹੈ ਨਹੀਂ, ਤੇ ਉਹ ਪੰਜਾਬ ਦੇ ਵਿੱਚ ਤੁਰਿਆ ਫਿਰਦਾ, ਉਹਦਾ ਕੀ ਕੰਮ ਹੈ? ਔਰ ਸਾਰੀ ਸੁਰੱਖਿਆ ਉਹਨੂੰ ਦਿੱਤੀ ਹੋਈ ਹੈ, ਔਰ ਪੰਜਾਬ ਦੇ ਜਿਹੜੀ ਆਮ ਜਨਤਾ ਨੂੰ ਸੁਰੱਖਿਆ ਚਾਹੀਦੀ ਉਹ ਮਿਲ ਨਹੀਂ ਰਹੀ। ਤੇ ਇਸ ਕਰਕੇ ਅੱਜ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਮੰਡਲ ਸਤਰ ਤੇ ਭਗਵੰਤ ਮਾਨ ਦੇ ਪੁਤਲੇ ਸਾੜ ਰਹੀ ਹੈ। ਜਨਤਾ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੀ ਹੈ, ਆਉਣ ਵਾਲਾ ਸਮਾਂ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦਾ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ 2027 'ਚ ਪੰਜਾਬ ਦੀ ਜਨਤਾ ਹੀ ਭਾਜਪਾ ਦੀ ਸਰਕਾਰ ਬਣਾਊਗੀ ਔਰ ਆਉਣ ਵਾਲਾ ਜਿਹੜਾ ਮੁੱਖ ਮੰਤਰੀ ਹੈ ਉਹ 2027 'ਚ ਭਾਜਪਾ ਦਾ ਹੋਊਗਾ।
ਜਦੋਂ ਮਾਨ ਸਾਹਿਬ ਜਦੋਂ ਵਿਪਕਸ਼ 'ਚ ਆਉਂਦੇ ਸੀਗੇ ਉਦੋਂ ਬੜਾ ਬੋਲਦੇ ਹੁੰਦੇ ਸੀਗੇ, ਪਰ ਹੁਣ ਨਾ ਤਾਂ ਬੋਲਦੇ ਨਾ ਬੋਲਣ ਦਿੰਦੇ ਕਿਸੇ ਨੂੰ।
ਦੇਖੋ, ਜਦੋਂ ਅਰਵਿੰਦ ਕੇਜਰੀਵਾਲ ਦਾ ਸਾਇਆ ਉਹਦੇ ਸਿਰ ਤੇ ਹੈ, ਜਦੋਂ ਜਿਹਦਾ ਸਾਇਆ ਹੋਵੇ ਤੇ ਉਹਦੀ ਛਤਰ ਛਾਇਆ ਉਹਦੀ ਹੈ, ਨਾ ਉਹ ਵਿਚਾਰਾ ਬੋਲਣ ਜੋਗਾ ਛੱਡਿਆ ਤੇ ਸੁਣਨ ਜੋਗਾ ਛੱਡਿਆ। ਉਹਦਾ ਦਿਨ ਵੀ ਇੱਕੋ ਜਿਹਾ ਤੇ ਰਾਤ ਵੀ ਇੱਕੋ ਜਿਹੀ ਹੈ, ਠੀਕ ਹੈ ਨਾ? ਦਿਨ ਤੇ ਰਾਤ ਉਹਦੀ ਦੋਨੇ ਇੱਕੋ ਜਿਹੀਆਂ ਹੋਈਆਂ ਪਈਆਂ। ਜਨਤਾ 100% ਬਦਲਾਅ ਕਰੂ, ਜਨਤਾ ਦਾ ਮੂਡ ਬਣਿਆ ਹੋਇਆ ਹੈ, ਕਿਉਂਕਿ ਚੁਣਾਵ 2027 ਤੋਂ ਪਹਿਲਾਂ ਹੋਣੇ ਨਹੀਂ, ਚੁਣਾਵ 2027 ਦੇ ਵਿੱਚ ਹੀ ਹੋਣੇ ਹੈ।
ਬਠਿੰਡੇ ਦੇ ਪੂਰਾ ਬਦਲਾਵ ਹੋ ਗਿਆ। ਬਦਲਾਵ ਦੀ ਕੀ ਕਮੀ ਹੈ? ਬਦਲਾਵ ਹੀ ਬਦਲਾਵ ਹੈ। ਦੇਖੋ ਨਾ, ਆਦੇਸ਼ ਹਸਪੀਟਲ ਦੇ ਕੋਲੇ AK-47 ਸ਼ਰੇਆਮ ਤੁਰੀਆਂ ਫਿਰਦੀਆਂ, ਚਿੱਟੇ ਦਾ ਨਸ਼ਾ ਸ਼ਰੇਆਮ ਵਿਕ ਰਿਹਾ। ਹੁਣ ਤੁਸੀਂ ਦੇਖੋ, ਪੰਜਾਬ ਸਰਕਾਰ ਦੇ ਮੰਤਰੀ ਰੋਜ਼ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹਿੰਦੇ ਆ ਕਿ ਵੀ ਅੱਜ ਇੰਨਾ ਚਿੱਟਾ ਫੜ ਲਿਆ, ਅੱਜ ਇੰਨਿਆਂ ਤੇ ਪਰਚਾ ਦੇਤਾ। ਤਾਂ ਭਾਈ 3 ਸਾਲਾਂ ਤੋਂ ਉਹੀ ਚਿੱਟਾ ਵੇਚਣ ਵਾਲੇ ਨੇ, ਉਹੀ ਨਸ਼ਾ ਵੇਚਣ ਵਾਲੇ ਨੇ, ਉਹੀ ਘਰਾਂ ਝੁੱਗੀਆਂ ਝੋਪੜੀਆਂ 'ਚ ਜਾਂ ਘਰਾਂ ਪਰਿਵਾਰਾਂ 'ਚ ਨਸ਼ਾ ਵਿਕ ਰਿਹਾ। ਤਾਂ ਸਰਕਾਰ ਨੂੰ ਪਤਾ ਹੈ, ਸਰਕਾਰ ਨੂੰ ਪਤਾ ਨਸ਼ਾ ਕਿਤੇ ਵਿਕ ਰਿਹਾ। ਉਹ 3 ਸਾਲਾਂ ਬਾਅਦ ਇਕੱਲੀ ਆਪਦੀ ਵਾਹੀ ਵਾਹੀ ਲੈਣ ਦੇ ਚੱਕਰ ਦੇ ਵਿੱਚ ਅਣਜਾਣ ਲੋਕਾਂ ਦੇ ਵੀ ਪਰਚੇ ਕੀਤੇ ਜਾ ਰਹੇ ਆ। ਚਿੱਟਾ ਵਿਕਣ ਹੀ ਕਿਉਂ ਦਿੰਦੇ ਹੋ ਤੁਸੀਂ? ਪਰਚੇ ਕਰਨ ਦੀ ਲੋੜ ਹੀ ਨਾ ਪਵੇ ਜੇ ਤੁਸੀਂ ਚਿੱਟਾ ਨਾ ਵਿਕਣ ਦਿਓ। ਆਪਦੇ MLA ਜਿਹੜੇ ਤੁਹਾਡੇ ਟਰੱਕ ਯੂਨੀਅਨ ਦੇ ਚੱਕਰਾਂ 'ਚ ਫਸੇ ਹੋਏ ਆ, ਰਿਸ਼ਵਤ ਦੇ ਕੇਸ 'ਚ ਫਸੇ ਹੋਏ ਆ, ਉੱਥੇ ਸ਼ਰੇਆਮ ਕਾਂਗਰਸ ਪਾਰਟੀ, ਅਕਾਲੀ ਦਲ, ਆਮ ਆਦਮੀ ਪਾਰਟੀ ਦੇ ਖਿਲਾਫ BJP ਧਰਨੇ ਪ੍ਰਦਰਸ਼ਨ ਕਰ ਰਹੀ ਹੈ, ਉਹਦੇ ਖਿਲਾਫ ਤਾਂ ਭਗਵੰਤ ਮਾਨ ਕੁਝ ਬੋਲ ਨਹੀਂ ਰਹੇ। ਅੱਜ ਤੁਸੀਂ ਕਿਸੇ ਦੀ ਸ਼ਿਕਾਇਤ ਦੇ ਦਿਓ ਕਿ ਅਫਸਰ ਨੂੰ ਟੰਗ ਦੇਣਗੇ। ਉਹ ਅਫਸਰਾਂ ਦਾ ਕੀ ਕਸੂਰ ਹੈ ਭਾਈ? ਅਫਸਰਾਂ ਦੇ ਪ੍ਰੈਸ਼ਰ ਵੀ ਤਾਂ ਤੁਹਾਡਾ ਹੈ। ਜੇ ਸਰਕਾਰ ਅਫਸਰਾਂ ਦੇ ਪ੍ਰੈਸ਼ਰ ਦੇ ਕੇ ਗਲਤ ਕੰਮ ਕਰਾ ਰਹੀ ਹੈ, ਫਿਰ ਉਹਨਾਂ ਨੂੰ ਟੰਗ ਕੇ ਆਪਣੀ ਵਾਹੀ ਵਾਹੀ ਲੈ ਰਹੀ ਹੈ। ਇਹਦਾ ਬਦਲਾ ਜਨਤਾ ਜਿਹੜੀ ਹੈ 2027 ਦੇ ਵਿੱਚ ਪੰਜਾਬ ਚ ਆਉਣ ਵਾਲੇ ਦਿਨਾਂ 'ਚ ਲੈ ਲੂਗੀ ਤੇ ਉਹਨਾਂ ਨੂੰ ਪਤਾ ਲੱਗ ਜੂਗਾ ਔਰ ਸਰਕਾਰ ਦਾ ਬਦਲਾਵ ਹੋਣਾ ਹੀ ਹੋਣਾ, ਉਹ ਤੈਅ ਹੈ।
ਤਾਂ ਨਾਲ ਪੁਤਲਾ ਵੀ ਅੱਜ ਜਿਹੜਾ ਸਾੜਾ ਭਗਵੰਤ ਮਾਨ ਦਾ ਜਾ ਰਿਹਾ ਹੈਗਾ। ਕੋਈ 3 ਸਾਲ ਅੱਜ ਮੁੱਖ ਮੰਤਰੀ ਵੱਲੋਂ ਟਵੀਟ ਕੀਤਾ ਗਿਆ ਸੀ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ ਵੀ ਪੋਸਟ ਪਾਈ ਗਈ ਸੀ ਕਿ ਸਾਡੇ ਜਿਹੜਾ ਡਿਵੈਲਪਮੈਂਟ ਹੈ 3 ਸਾਲ 'ਚ ਬਹੁਤ ਤੇਜ਼ੀ ਨਾਲ ਹੋਈ ਹੈ। ਤੇ ਖਟਕੜ ਕਲਾਂ ਦੇ ਵਿੱਚ ਅੱਜ ਦੀ ਤਰੀਕ ਸਹੁੰ ਚੁੱਕ ਸਮਾਗਮ ਹੋਇਆ ਸੀਗਾ ਤੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਮੂਹਰੇ ਉਹਨਾਂ ਨੇ ਸਹੁੰ ਖਾਧੀ ਸੀ ਕਿ ਪੰਜਾਬ ਦੇ ਡਿਵੈਲਪਮੈਂਟ ਵਾਸਤੇ ਅਸੀਂ ਵਚਨਬੱਧ ਹਾਂ।
ਲੋਕਾਂ ਨੂੰ ਗੁੰਮਰਾਹ ਕੀਤਾ। ਇੱਕ ਮੌਕਾ ਭਗਵੰਤ ਮਾਨ ਦੀ ਥਾਂ ਤੇ ਇੱਕ ਧੋਖਾ ਭਗਵੰਤ ਮਾਨ ਨੇ ਪੰਜਾਬ ਨਾਲ ਕੀਤਾ। ਔਰਤ ਅੱਜ ਬੁਰਾ ਹਾਲ ਹੈ। ਜਿਸ ਤਰੀਕੇ ਦੇ ਨਾਲ ਮਹਿਲਾਵਾਂ ਨੂੰ ਅੱਜ 1000 ਰੁਪਏ ਦਾ ਵਾਅਦਾ ਕਰਕੇ ਉਹਨਾਂ ਨੇ ਮੁੱਕਰੇ, 3 ਸਾਲ ਹੋ ਗਏ।
ਪਰ ਅੱਜ
ਹੁਣ ਤੁਹਾਡੇ ਸਾਹਮਣੇ ਉਦਾਹਰਨ ਹੈ, ਮਹਿਲਾਵਾਂ ਅੱਜ ਕਿਸ ਤਰੀਕੇ ਨਾਲ ਰੋਸ ਪ੍ਰਦਰਸ਼ਨ ਕਰ ਰਹੀਆਂ।
ਤੁਸੀਂ ਆਪ ਦੱਸੋ ਕਮੈਂਟ ਕਰਕੇ ਕਿੰਨਾ ਕੁ ਵਿਕਾਸ ਹੋਇਆ, ਕਿੰਨੇ ਕੁ ਵਾਅਦੇ ਪੂਰੇ ਹੋਏ ਆ। ਜੇ ਤਾਂ ਕਿੰਨੇ ਨੰਬਰ ਦੇ ਦੋਗੇ ਸਰਕਾਰ ਨੂੰ ਤੁਸੀਂ?
ਨਹੀਂ, ਪੂਰੇ ਪੰਜਾਬ ਭਰ ਵਿੱਚ ਭਾਜਪਾ ਵੱਲੋਂ
ਜੇ ਤਾਂ ਤੁਸੀਂ ਕੋਈ ਪੋਜ਼ਿਟਿਵ ਪੱਖ ਰੱਖਣਾ ਚਾਹੁੰਦੇ ਹੋ ਤਾਂ ਵੀ ਰੱਖ ਸਕਦੇ ਹੋ, ਜੇ ਨੈਗੇਟਿਵ ਤਾਂ ਵੀ ਰੱਖ ਸਕਦੇ ਹੋ।
ਸੀਐਮ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾ ਰਿਹਾ। ਤਸਵੀਰਾਂ ਦੇਖੋ, ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ
ਕਮੈਂਟ ਕਰਕੇ ਦੱਸਿਓ ਕਿ ਕਿੰਨਾ ਕੁ ਵਿਕਾਸ ਹੋਇਆ ਪੰਜਾਬ ਸਰਕਾਰ ਬਣਨ ਤੋਂ ਬਾਅਦ, ਕੀ ਕੋਈ ਬਦਲਾਅ ਹੋਇਆ?
ਤੇ ਭਾਜਪਾ ਦੇ
ਕਿਉਂਕਿ ਬਦਲਾਅ ਦੇ ਨਾਮ ਤੇ ਸਰਕਾਰ ਆਈ ਸੀਗੀ, ਕੀ ਕੋਈ ਬਦਲਾਅ ਹੋਇਆ? ਜੇ ਬਦਲਾਅ ਹੋਇਆ ਤਾਂ ਵੀ ਕਮੈਂਟ ਕਰਕੇ ਦੱਸਿਓ, ਤੇ ਨਹੀਂ ਹੋਇਆ ਤਾਂ ਵੀ ਦੱਸੋ ਕਿੰਨੇ ਨੰਬਰ ਦੋਗੇ ਸਰਕਾਰ ਨੂੰ। ਪਰ ਫਿਲਹਾਲ ਅੱਜ ਸਰਕਾਰ ਦਾ ਜਿਹੜਾ ਹੈਗਾ ਪਿੱਟ ਸਿਆਪਾ ਕੀਤਾ ਜਾ ਰਿਹਾ। ਜਿਹੜੇ ਸਰਕਾਰ ਦੇ ਵਾਅਦੇ ਕੀਤੇ ਸੀਗੇ ਉਹ ਹੱਥਾਂ ਵਿੱਚ ਤਖਤੀਆਂ ਲੈ ਕੇ, ਸਲੋਗਨ ਲਗਾ ਕੇ ਅੱਜ ਰੋਸ ਪ੍ਰਦਰਸ਼ਨ ਭਾਰਤੀ ਜਨਤਾ ਪਾਰਟੀ ਵੱਲੋਂ ਕੀਤਾ ਜਾ ਰਿਹਾ। ਇਹ ਜਿਹੜਾ ਪ੍ਰਦਰਸ਼ਨ ਹੈ, ਇਹ ਪੂਰੇ ਪੰਜਾਬ ਦੇ ਵਿੱਚ ਹੀ ਅੱਜ ਇਸ ਤਰ੍ਹਾਂ ਦੇ ਪ੍ਰਦਰਸ਼ਨ, ਪੁਤਲਾ ਸਾੜ ਪ੍ਰਦਰਸ਼ਨ BJP ਸਰਕਾਰ ਪਾਰਟੀ ਵੱਲੋਂ ਕੀਤੇ ਗਏ ਆ। ਤਾਂ
ਪੰਜਾਬ ਸਰਕਾਰ ਮੁਰਦਾਬਾਦ!
ਬਾਕੀ ਜਨਤਾ ਜਿਹੜੀ ਹੈਗੀ ਆ 2027 ਦੇ ਵਿੱਚ ਖੁਦ ਦੱਸ ਦੂਗੀ, ਜੇ ਸਰਕਾਰ ਨੇ ਕੋਈ ਕੰਮ ਕੀਤੇ ਆ ਤਾਂ 2027 ਦੇ ਵਿੱਚ
ਭਗਵੰਤ ਮਾਨ ਮੁਰਦਾਬਾਦ!
ਵੋਟ ਦੁਬਾਰਾ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਨੂੰ ਦੇ ਦੂਗੀ, ਨਹੀਂ ਤਾਂ ਫਿਰ ਰਿਜੈਕਟ ਕਰ ਦੂਗੀ। ਕਿਉਂਕਿ ਆਮ ਆਦਮੀ ਪਾਰਟੀ ਨੇ ਕਿਹਾ ਸੀ ਸਰਕਾਰ ਬਣਨ ਵੇਲੇ ਕਿ ਸਾਡਾ ਅਗਲੀ ਵਾਰ ਇਹੀ ਮੋਟਿਵ ਹੈ ਕਿ ਅਗਲੀ ਵਾਰ ਸਾਨੂੰ ਵੋਟ ਮੰਗਣ ਦੀ ਲੋੜ ਨਹੀਂ ਪੈਣੀ, ਕਿਉਂਕਿ ਅਸੀਂ ਕੰਮ ਹੀ ਇੰਨੇ ਕਰਾ ਦਾਂਗੇ, ਆਪਦੇ ਸਾਰੇ ਵਾਅਦੇ ਪੂਰੇ ਕਰ ਦਾਂਗੇ, ਚੋਣ ਮੈਨੀਫੈਸਟੋ ਜਿਹੜੇ ਲਿਖਿਆ ਸਾਰਾ ਕੁਝ ਪੂਰੇ ਕਰ ਦਾਂਗੇ, ਤੇ ਅਗਲੀ ਵਾਰ ਸਾਨੂੰ ਵੋਟ ਮੰਗਣ ਦੀ ਲੋੜ ਨਹੀਂ ਪੈਣੀ। ਪਰ ਕਿੰਨੇ ਕੁ ਵਾਅਦੇ ਪੂਰੇ ਹੋਏ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ। ਤੁਹਾਡੇ ਨਾਲ ਜਿਹੜਾ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਸਰਕਾਰ ਬਣਨ ਵੇਲੇ, ਕੀ ਉਹ ਪੂਰਾ ਹੋਇਆ? ਤਾਂ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਪਿੱਟ ਸਿਆਪਾ ਕੀਤਾ ਗਿਆ ਤੇ ਪੁਤਲਾ ਸਾੜ ਪ੍ਰਦਰਸ਼ਨ ਫਾਇਰ ਬ੍ਰਿਗੇਡ ਚੌਕ ਬਠਿੰਡਾ ਦੇ ਵਿੱਚ ਕੀਤਾ ਗਿਆ ਤੇ ਸਾਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ
ਪੰਜਾਬ ਸਰਕਾਰ ਮੁਰਦਾਬਾਦ!
ਰੋਸ ਪ੍ਰਦਰਸ਼ਨ ਆਮ ਆਦਮੀ ਪਾਰਟੀ ਦੇ ਖਿਲਾਫ ਕੀਤੇ ਜਾ ਰਹੇ ਨੇ।
ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ! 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 ਦੱਬ ਕੇ ਬਿੱਟੋ ਹੋਏ! ਪੰਜਾਬ ਸਰਕਾਰ ਮੁਰਦਾਬਾਦ!
ਕਿਉਂਕਿ ਕੋਈ ਵੀ ਸੂਬਾ ਹੈ, ਕੋਈ ਵੀ ਦੇਸ਼ ਹੈ, ਕੋਈ ਵੀ
ਦੱਬ ਕੇ ਬਿੱਟੋ ਹੋਏ!
ਸਰਕਾਰ ਨੂੰ ਇੱਕ ਵਾਰ ਪਰਖਿਆ ਜਾਂਦਾ, ਖਾਸ ਕਰਕੇ ਪੰਜਾਬ ਦੇ ਵਿੱਚ। ਪੰਜਾਬ ਦੇ ਲੋਕ ਆ ਜਿਹੜੇ ਬਹੁਤ ਜਲਦੀ ਇਹ ਨਿਚੋੜ ਕੱਢ ਲੈਂਦੇ ਆ, ਕਿਸੇ ਵੀ ਚੀਜ਼ ਦਾ ਸਿੱਟਾ ਕੱਢ ਲੈਂਦੇ ਆ। ਇਹ ਉੱਤੇ ਚੜਾਉਣ ਲੱਗੇ ਵੀ ਬਹੁਤ ਜਲਦੀ ਚੜਾ ਦਿੰਦੇ ਆ ਤੇ ਜੇ ਥੱਲੇ ਲਾਹੁਣਾ ਹੋਵੇ ਤਾਂ ਵੀ ਥੱਲੇ ਛੇਤੀ ਲਾਹ ਦਿੰਦੇ ਆ। ਤਾਂ ਅਗਲੀ ਵਾਰ 2027 ਦੇ ਵਿੱਚ ਲੋਕ ਜੇ ਤਾਂ ਸਰਕਾਰ ਦਾ ਕੋਈ ਪੋਜ਼ੀਟਿਵ ਪੱਖ ਹੋਇਆ, ਲੋਕਾਂ ਦੇ ਪੱਖ 'ਚ ਕੰਮ ਹੋਏ, ਤਾਂ ਵੋਟ ਸਰਕਾਰ ਨੂੰ ਪੈ ਜਾਊਗੀ, ਨਹੀਂ ਤਾਂ ਜਿਹੜਾ ਰਿਜੈਕਟ ਕਰਦੇ ਨੇਗੇ ਲੋਕ, ਜਿੰਨੇ ਕੁ 93 ਸੀਟਾਂ ਨਾਲ ਜਿੱਤੇ ਸੀ, 92 ਸੀਟਾਂ ਨਾਲ, ਓਨੇ ਹੀ ਇੱਕਦਮ ਥੱਲੇ ਵੀ ਸੁੱਟ ਦਿੰਦੇ ਨੇਗੇ ਲੋਕ। ਪੰਜਾਬ ਦੇ ਲੋਕ ਬਹੁਤ ਜਲਦੀ ਫੈਸਲਾ ਕਰਦੇ ਆ।
ਭਗਵੰਤ ਮਾਮਾ ਮਰ ਗਿਆ, ਕਰ ਗਿਆ। ਭਗਵੰਤ ਮਾਮਾ ਮਰ
ਮੈਡਮ ਦੀ ਕਰਨੀ ਹੈ? ਮੈਡਮ ਨੂੰ ਕਰਨੀ। ਅੱਗੇ ਬੁਲਾ, ਅੱਗੇ ਬੁਲਾ, ਅੱਗੇ ਬੁਲਾ, ਅੱਗੇ ਬੁਲਾ।
ਪੰਜਾਬ ਸਰਕਾਰ ਹਾਏ
ਹਾਂਜੀ ਰਾਜੀ।
ਪੰਜਾਬ ਸਰਕਾਰ ਮੁਰਦਾਬਾਦ!
ਇੱਥੇ ਆਇਓ ਬਸ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਅੱਜ ਪੂਰੇ ਪੰਜਾਬ ਭਰ ਵਿੱਚ ਜਿਹੜਾ ਕਿ ਭਾਜਪਾ ਦੇ ਵਰਕਰਾਂ ਵੱਲੋਂ ਜਿਹੜਾ ਕਿ ਪੁਤਲਾ ਸਾੜਿਆ?
ਅੱਜ ਆਮ ਆਦਮੀ ਪਾਰਟੀ ਸਰਕਾਰ ਦੇ 3 ਸਾਲ ਪੂਰੇ ਹੋ ਗਏ, ਪਰ ਲੋਕ ਇਹ ਉਡੀਕ ਰਹੇ ਹੈ ਕਿ ਜਿਹੜੇ ਵਾਅਦੇ ਸਾਡੇ ਨਾਲ ਕਰੇ ਸੀ, ਉਹ ਕਦੋਂ ਪੂਰੇ ਕਰਨੇ ਸ਼ੁਰੂ ਕਰਨੇ ਹੈ। ਇੱਕ ਗੱਲੋਂ ਤਾਂ ਚਲੋ ਅਸੀਂ ਇਹ ਵੀ ਮੰਨਦੇ ਹਾਂ ਵੀ ਸ਼ੁਕਰ ਹੈ 3 ਸਾਲ ਲੰਘੇ, ਬਾਕੀ ਦੋ ਕਿਵੇਂ ਲੰਘਦੇ ਆ ਇਹ ਹੁਣ ਪਤਾ ਨਹੀਂ, ਪਰ ਉਹ ਕੱਟਣੇ ਬੜੇ ਔਖੇ ਹੋਏ ਪਏ ਆ, ਕਿਉਂਕਿ ਕੋਈ ਵਾਅਦਾ ਨਹੀਂ ਪੂਰਾ ਕੀਤਾ। ਨਾ ਤਾਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣਾ ਸੀ, ਉਹ ਦਿੱਤਾ। ਉਹਨੂੰ ਛੱਡੋ, ਜਿਹੜਾ ਪੰਜਾਬ ਨੂੰ ਅੱਜ ਨਸ਼ਿਆਂ ਦੀ ਦਲਦਲ ਦੇ ਵਿੱਚ ਇਹਨਾਂ ਨੇ ਧੱਕਿਆ ਔਰ ਪੰਜਾਬ ਦੀ ਜਵਾਨੀ ਮਰ ਰਹੀ ਹੈ। ਲਾਅ ਐਂਡ ਆਰਡਰ the Ki situation ਹੈ? ਜਗ੍ਹਾ ਜਗ੍ਹਾ ਲੋਕਾਂ ਨੂੰ ਮਾਰਿਆ ਜਾ ਰਿਹਾ, ਲੁੱਟਾਂ ਖੋਹਾਂ ਹੋ ਰਹੀਆਂ, ਔਰਤਾਂ ਸੇਫ ਨਹੀਂ। ਔਰ ਉਸ ਤੋਂ ਉੱਤੇ ਇਹਨਾਂ ਦੇ ਐਮਐਲਏ ਸਾਹਿਬਾਨ ਨੇ ਔਰਤਾਂ ਬਾਰੇ ਕਿਵੇਂ ਅਪਸ਼ਬਦ ਬੋਲੇ ਹੈ, ਕਿੰਨਾ ਨਿਰਾਦਰ ਇਹਨਾਂ ਨੇ ਔਰਤਾਂ ਦਾ ਕੀਤਾ ਹੈ। ਸੋ ਕਿਸੇ ਵੀ ਪੱਖੋਂ ਇਹ ਸਰਕਾਰ ਸਹੀ ਨਹੀਂ ਹੈਗੀ। ਪੰਜਾਬ ਦੇ ਸਿਰ ਕਰਜ਼ਾ ਵੱਧਦਾ ਜਾ ਰਿਹਾ ਹੈ। ਸੈਂਟਰ ਦੀਆਂ ਸਕੀਮਾਂ ਇੱਥੇ ਲਾਗੂ ਨਹੀਂ ਠੀਕ ਤਰ੍ਹਾਂ ਹੋ ਪਾ ਰਹੀਆਂ। ਸੈਂਟਰ ਵੱਲੋਂ ਹਰ ਤਰ੍ਹਾਂ ਦੀ ਸਹੂਲਤ ਗਰੀਬਾਂ ਵਾਸਤੇ ਭੇਜੀ ਜਾ ਰਹੀ ਹੈ, ਜਿਹੜੀ ਕਿ ਰਸਤੇ 'ਚ ਰਹਿ ਰਹੀ ਹੈ। ਇਹਨਾਂ ਵੱਲੋਂ ਹਾਲ ਖਰਾਬ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਵੀ ਵਿਅਕਤੀ ਨੂੰ, ਕਿਸੇ ਵੀ ਪਰਿਵਾਰ ਨੂੰ, ਕਿਸੇ ਵੀ ਗਰੀਬ ਨੂੰ ਕੋਈ ਸਹੂਲਤ ਨਾ ਮਿਲ ਸਕੇ। ਸੋ ਆਮ ਆਦਮੀ ਪਾਰਟੀ ਦੇ ਫਜ਼ੂਲ ਖਰਚੀ ਦੇ ਵਿੱਚ ਕਿਸੇ ਨੂੰ ਕੋਈ ਸਹੂਲਤ ਨਹੀਂ ਮਿਲ ਪਾ ਰਹੀ। ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਜਿਹੜੇ ਪੰਜਾਬ ਦੇ ਵਿੱਚ ਲੱਗਣੇ ਸੀ, ਉਹ ਵੀ ਖੜ ਗਏ, ਕਿਉਂਕਿ ਪੰਜਾਬ ਸਰਕਾਰ ਨਾ ਲਾਅ ਐਂਡ ਆਰਡਰ ਮੇਨਟੇਨ ਕਰ ਪਾ ਰਹੀ ਹੈ, ਨਾ ਕੋਈ ਜ਼ਮੀਨ ਐਕਵਾਇਰ ਕਰ ਪਾ ਰਹੀ ਹੈ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਗਰੈਸ ਹੈ ਨਹੀਂ ਔਰ ਪੰਜਾਬ ਪਿੱਛੇ ਨੂੰ ਜਾ ਰਿਹਾ ਹੈ। 5-3 ਸਾਲਾਂ ਦੇ ਵਿੱਚ ਪੰਜਾਬ 20 ਸਾਲ ਪਿੱਛੇ ਚਲਿਆ ਗਿਆ, ਜਿਸ ਦਾ ਕਿ ਸਾਨੂੰ ਬਹੁਤ ਅਫਸੋਸ ਹੈ।
ਸੀਐਮ ਸਾਹਿਬ ਨੇ ਟਵੀਟ ਕੀਤਾ ਹੋਇਆ ਉਹਨਾਂ ਨੂੰ ਵਿਕਾਸ ਬਹੁਤ ਤੇਜ਼ੀ ਨਾਲ ਹੋ ਰਿਹਾ।
ਟਵੀਟ ਦੇ ਵਿੱਚ ਵਿਕਾਸ, ਚੁਟਕਲਿਆਂ ਦੇ ਵਿੱਚ ਵਿਕਾਸ, ਇਹਨਾਂ ਚੀਜ਼ਾਂ ਨਾਲ ਵਿਕਾਸ ਨਹੀਂ ਹੁੰਦਾ। ਵਿਕਾਸ ਜ਼ਮੀਨ ਤੇ ਨਜ਼ਰ ਆਉਣਾ ਚਾਹੀਦਾ ਹੈ। ਜਾਂ ਤਾਂ ਉਹ ਇਹ ਦਿਖਾਉਂਦੇ ਕਿ ਹਾਂਜੀ, ਅਸੀਂ ਇੱਥੋਂ ਹਾਈਵੇ ਕੱਢਤਾ ਪੰਜਾਬ ਸਰਕਾਰ ਨੇ, ਜਾਂ ਅਸੀਂ ਨਸ਼ਿਆਂ ਮੁਕਤ ਕਰਤਾ ਪੰਜਾਬ ਨੂੰ। ਚਾਰ ਗਰੀਬਾਂ ਦੇ ਘਰ ਢਾਹ ਕੇ ਇਹ ਸ਼ੋਅ ਕਰਨਾ ਚਾਹੁੰਦੇ ਆ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਰਹੇ ਹਾਂ। ਉਹਨਾਂ ਦੇ ਘਰ ਕਿਉਂ ਨਹੀਂ ਢਾਉਂਦੇ ਜਿਹੜੇ ਇਹਨਾਂ ਦੇ ਆਪਦੇ ਐਮਐਲਏ, ਮੰਤਰੀ ਨਸ਼ਾ ਵਿਕਾ ਰਹੇ ਆ? ਜਿਹੜੇ ਵੱਡੇ ਵੱਡੇ ਅਫਸਰ ਨਸ਼ਾ ਵਿਕਾ ਰਹੇ ਆ, ਉਹਨਾਂ ਦਾ ਘਰ ਕਿਸੇ ਨੇ ਨਹੀਂ ਢਾਇਆ। ਸੋ ਇਹ ਜਿਹੜਾ ਟਵੀਟਾਂ ਹੈਗੀਆਂ, ਟਵੀਟ ਕਰਕੇ ਹੀ ਇਹਨਾਂ ਨੇ ਸਰਕਾਰ ਬਣਾ ਲਈ ਸੀ, ਚੁਟਕਲੇ ਸੁਣਾ ਕੇ ਇਹਨਾਂ ਨੇ ਸਰਕਾਰ ਬਣਾ ਲਈ ਸੀ। ਹੁਣ ਵਿਕਾਸ ਵੀ ਟਵੀਟਾਂ 'ਚ ਹੀ ਕਰ ਰਹੇ। ਦੇਖੋ, ਲੋਕ ਇੰਨੇ ਵੀ ਨਾ ਸਮਝ ਨਹੀਂ ਹੈਗੇ। ਲੋਕ ਪਹਿਲਾਂ ਵੀ ਨਾ ਸਮਝ ਨਹੀਂ ਸੀਗੇ। ਲੋਕਾਂ ਨੇ ਇੱਕ ਉਮੀਦ ਰੱਖੀ ਸੀ, ਲੋਕਾਂ ਨੂੰ ਸੀਗਾ ਵੀ ਜੇਕਰ, ਕਿਉਂਕਿ ਇਹਨਾਂ ਦੇ ਵਾਅਦੇ ਬਹੁਤ ਵੱਡੇ ਵੱਡੇ ਸੀ ਔਰ ਉਸ ਉਮੀਦ ਨਾਲ ਹੀ ਲੋਕਾਂ ਨੇ ਵੋਟਾਂ ਪਾਈਆਂ ਸੀ। ਹੁਣ ਜਦੋਂ ਉਮੀਦ ਹੀ ਟੁੱਟ ਗਈ ਤਾਂ ਲੋਕ ਇਹਨਾਂ ਨੂੰ ਦੁਬਾਰਾ 2027 ਦੇ ਵਿੱਚ ਛਿੱਤਰ ਮਾਰ ਮਾਰ ਭਜਾਉਣਗੇ।
ਲਗਾਤਾਰ ਕਾਰਵਾਈ
ਕਿਸ ਦੇ ਖਿਲਾਫ ਕਾਰਵਾਈ ਕੀਤੀ ਹੈ ਜੀ? ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਕਿ ਚਾਰ ਗਰੀਬਾਂ ਦੇ ਘਰ ਢਾਹ ਕੇ ਇਹਨਾਂ ਨੇ ਕਿਹਾ ਕਿ ਅਸੀਂ ਨਸ਼ਾ ਖਿਲਾਫ ਕਾਰਵਾਈ ਕਰ ਲਈ। ਬਹੁਤ ਵੱਡੇ ਵੱਡੇ ਅਫਸਰ ਜਿਹੜੇ ਨਸ਼ਿਆਂ ਦੇ ਵਿੱਚ ਇਨਵੋਲਵਡ ਨੇ, ਬਹੁਤ ਇਹਨਾਂ ਦੇ ਐਮਐਲਏ, ਮੰਤਰੀ ਜਿਹੜੇ ਨਸ਼ਾ ਵਿਕਾਉਂਦੇ ਨੇ, ਉਹਨਾਂ ਦੇ ਘਰ ਨੂੰ ਤਾਂ ਕਿਸੇ ਨੇ ਉਹਨਾਂ ਦੀ ਤਾਂ ਕੰਧ ਵੀ ਨਹੀਂ ਢਾਈ। ਸੋ ਗਰੀਬਾਂ ਦੇ ਘਰ ਢਾਉਣ ਨਾਲ ਨਸ਼ਾ ਮੁਕਤ ਨਹੀਂ ਹੋ ਸਕਦਾ ਪੰਜਾਬ।
2027 ਦੇ ਵਿੱਚ ਇਹ ਜਨਤਾ ਆਪ ਫੈਸਲਾ ਕਰ ਲੂਗੀ ਕਿ ਜੇ ਤਾਂ ਕੋਈ ਪੋਜ਼ਿਟਿਵ ਸਰਕਾਰ ਦਾ ਪੱਖ ਲੱਗਿਆ, ਕਿਉਂਕਿ ਸਰਕਾਰ ਨੇ ਕਿਹਾ ਸੀ ਫਿਰ
ਬੋਲੋ ਯਾਰ।
ਅਗਲੀ ਵਾਰ ਅਸੀਂ ਵਿਕਾਸ ਦੇ ਇੰਨਾ ਕੁ ਕਰ ਦਾਂਗੇ, ਵਿਕਾਸ ਇੰਨੇ ਕੁ ਵਾਅਦੇ ਪੂਰੇ ਕਰ ਦਾਂਗੇ ਕਿ ਸਾਨੂੰ ਵੋਟ ਮੰਗਣ ਦੀ ਲੋੜ ਨਹੀਂ ਪੈਣੀ। ਤਾਂ ਅੱਜ 3 ਸਾਲ ਹੋ ਗਿਆ, 3 ਸਾਲਾਂ ਦਾ ਰਿਪੋਰਟ ਕਾਰਡ ਹੁਣ ਜਨਤਾ ਆਪ ਤੈਅ ਕਰ ਲੂਗੀ ਕਿੰਨਾ ਕੁ ਇਹਨਾਂ ਨੇ ਵਾਅਦੇ ਪੂਰੇ ਕੀਤੇ ਆ, ਕੀ ਦੂਜੀਆਂ ਸਰਕਾਰਾਂ ਨਾਲੋਂ ਵਾਕਈ ਬਦਲਾਵ ਹੋਇਆ। ਜੇ ਤਾਂ ਬਦਲਾਵ ਹੋਇਆ ਫਿਰ ਤਾਂ ਲੋਕ ਅਪਣਾ ਲੈਣਗੇ, ਨਹੀਂ ਤਾਂ ਫਿਰ ਰਿਜੈਕਟ ਵੀ ਛੇਤੀ ਕਰ ਦਿੰਦੇ ਆ ਪੰਜਾਬ ਦੇ ਲੋਕ। ਇਹ ਪਹਿਲਾਂ ਵੀ ਇਤਿਹਾਸ 'ਚ ਦੇਖਿਆ ਤੁਸੀਂ। ਅਦਰਵਾਈਜ਼ 2027 ਦੇ ਵਿੱਚ ਧੂੰਆਂ ਤੋਂ ਪਿੱਛੇ ਹੋ ਜਾਓ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਹਾਏ ਹਾਏ, ਕਰੋ ਸਿਆਪਾ ਹਾਏ ਹਾਏ। ਭਗਵੰਤ ਮਾਨ ਹਾਏ ਹਾਏ, ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੋਲਦੇ ਨੇ। ਆਓ ਬਾਬੂ ਜੀ, ਕੀ ਹਾਲ ਹੈ?
ਹਾਂਜੀ ਸਰ।
ਬਾਬੂ ਜੀ ਆਓ, ਆ ਜਾਓ।
ਸਹੀ ਹੈ।
ਦੇਖੋ, 3 ਸਾਲ ਅੱਜ ਭਗਵੰਤ ਮਾਨ ਦੀ ਸਰਕਾਰ ਨੂੰ ਪੂਰੇ ਹੋ ਚੁੱਕੇ ਨੇ ਔਰ ਇਹਨਾਂ 3 ਸਾਲਾਂ ਦੇ ਵਿੱਚ ਪੰਜਾਬ ਨੂੰ ਗਰਕ ਦੇ ਜਿਹੜੇ ਹੈਗੇ ਆ ਲਿਹਾਜ਼ ਦੇ ਉੱਤੇ ਲੈ ਕੇ ਚਲੇ ਗਏ ਨੇ। ਇੱਕ ਵੀ ਇਹਨਾਂ ਨੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਜਿਹੜਾ ਲੋਕਾਂ ਦੇ ਹਿੱਤ ਲਈ ਹੋਵੇ।
ਚਾਹੇ ਇਹ ਵਾਅਦਾ ਕਰਕੇ ਆਏ ਸੀ ਮਹਿਲਾਵਾਂ ਨੂੰ 1000 ਰੁਪਇਆ ਪਰ ਮਹੀਨਾ ਦੇਣ ਦਾ, ਚਾਹੇ ਇਹਨਾਂ ਨੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਸੀ, ਚਾਹੇ ਨਸ਼ਾ ਮੁਕਤ ਕਰਨ ਦਾ ਵਾਅਦਾ ਕੀਤਾ ਸੀ, ਚਾਹੇ ਇਹਨਾਂ ਨੇ ਆਪਣੇ ਕਿਸਾਨਾਂ ਨੂੰ ਕਿਹਾ ਸੀ ਚੁਟਕੀ ਮਾਰ ਕੇ ਅਸੀਂ ਤੁਹਾਨੂੰ MSP ਦੇ ਦਾਂਗੇ। ਇਹਨਾਂ ਨੇ ਇੱਕ ਵੀ ਕੰਮ ਤੁਸੀਂ ਗਿਣਾ ਦਿਓ ਅਗਰ ਕੋਈ ਪੂਰਾ ਕੀਤਾ ਹੋਵੇ, ਸਿਵਾਏ ਝੂਠੇ ਲਾਰਿਆਂ ਤੋਂ ਔਰ ਸਿਵਾਏ ਜਿਹੜੇ ਹੈ ਲੋਕਾਂ ਨੂੰ ਚੁਟਕਲੇ ਸੁਣਾਉਣ ਤੋਂ। ਤਾਂ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਅਗਰ 2 ਸਾਲ ਤੁਹਾਡੇ ਰਹਿ ਗਏ ਆ, 2 ਸਾਲ ਦੇ ਵਿੱਚ ਤੁਸੀਂ ਲੋਕਾਂ ਦੇ ਲਈ ਅਗਰ ਕੁਝ ਨਾ ਕੀਤਾ ਤਾਂ ਤੁਹਾਨੂੰ ਛੇਤੀ ਹੀ ਲੋਕ ਇੱਥੋਂ ਪੰਜਾਬ ਦੇ ਵਿੱਚੋਂ ਦਿੱਲੀ ਵਾਂਗੂ ਚੱਲਦਾ ਕਰਨਗੇ। ਇਹ ਭਗਵੰਤ ਮਾਨ ਜੀ, ਉੱਠ ਖੜੋ, ਜਾਗ ਜਾਓ, ਹੁਣ ਲੋਕਾਂ ਦੇ ਵਿੱਚ ਹਾਹਾਕਾਰ ਮੱਚੀ ਹੋਈ ਹੈ। ਤੁਸੀਂ ਪੰਜਾਬ ਦੇ ਲੋਕਾਂ ਦੇ ਨਾਲ ਜੋ ਵਾਅਦੇ ਕੀਤੇ ਸੀ ਉਹ ਪੂਰੇ ਕਰੋ, ਨਹੀਂ ਤਾਂ ਤੁਹਾਡੇ 2027 ਦੇ ਵਿੱਚ ਤੁਹਾਡਾ ਜਿਹੜਾ ਬਿਸਤਰਾ ਉਹ ਗੋਲ ਹੋਣਾ ਤੈਅ ਹੈ।
ਤਾਂ ਕਮੈਂਟ ਕਰਕੇ ਦੱਸੋ ਕਿੰਨੇ ਕੁ ਵਾਅਦੇ ਪੂਰੇ ਹੋਏ ਆ ਜਾਂ ਸਰਕਾਰ ਨੇ ਆਪਣੇ ਜਿਹੜੇ ਚੋਣ ਮੈਨੀਫੈਸਟੋ 'ਚ ਜਾਂ ਇਲੈਕਸ਼ਨ ਦੌਰਾਨ ਕੀਤੇ ਸੀਗੇ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਨੇ ਕਿਹਾ ਸੀਗਾ ਕਿ ਸਾਨੂੰ ਅਗਲੀ ਵਾਰ ਵੋਟ ਤਾਂ ਪਾਇਓ ਜੇ ਅਸੀਂ ਕੁਝ ਕੰਮ ਕਰਾਂਗੇ, ਆਪਦੇ ਵਾਅਦੇ ਪੂਰੇ ਕਰਾਂਗੇ। ਤਾਂ ਕਿੰਨੇ ਕੁ ਵਾਅਦੇ ਪੂਰੇ ਕੀਤੇ ਆ, ਕਮੈਂਟ ਕਰਕੇ ਦੱਸਿਓ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv। ਇੱਕ ਮਿੰਟ, ਕੁਝ ਹੋਰ ਕਹਿਣਾ ਚਾਹੁੰਦੇ?
ਇੱਕ ਸਭ ਤੋਂ ਜਿਹੜਾ ਅਹਿਮ ਮੁੱਦਾ ਅੱਜ ਦੀ ਡੇਟ ਦੇ ਵਿੱਚ ਹੈ law and order the. Law and order Punjab ਸਰਕਾਰ ਦਾ ਟੋਟਲੀ ਫੇਲ ਹੋਇਆ ਪਿਆ ਹੈ। ਥਾਂ ਥਾਂ ਤੇ ਗੈਂਗਸਟਰ ਗੋਲੀਆਂ ਮਾਰ ਕੇ ਲੋਕਾਂ ਨੂੰ ਦੁਕਾਨਾਂ ਦੇ ਵਿੱਚ, ਸ਼ਰੇਆਮ ਬਾਜ਼ਾਰਾਂ ਦੇ ਵਿੱਚ ਮਾਰ ਕੇ ਜਾ ਰਹੇ ਨੇ। ਕੋਈ ਸਰਕਾਰ ਦੀ ਜਿਹੜੀ ਹੈਗੀ ਹੈ ਉਹ ਲਾਅ ਐਂਡ ਆਰਡਰ ਦੇ ਪ੍ਰਤੀ ਸੁਚੇਤ ਨਹੀਂ ਹੈਗੇ। ਤਾਂ ਅਸੀਂ ਮੰਗ ਕਰਦੇ ਹਾਂ ਕਿ ਲਾਅ ਐਂਡ ਆਰਡਰ ਨੂੰ ਵੀ ਜੇ ਨਾ ਸੁਧਾਰਿਆ ਗਿਆ ਤਾਂ ਛੇਤੀ ਹੀ ਸਰਕਾਰ ਦਾ ਜਿਹੜਾ ਬਿਸਤਰਾ ਉਹ ਗੋਲ ਹੋਣਾ।
ਤਾਂ ਕਮੈਂਟ ਕਰਿਓ ਤੇ ਆਪਣੀ ਰਾਏ ਜ਼ਰੂਰ ਦਿਓ। ਦੇਖਦੇ ਹੋ ਤੁਹਾਡਾ ਆਪਣਾ ਚੈਨਲ Panj Pani TV। ਮੈਂ ਦੇਵਕਰਨ, ਜੈ ਹਿੰਦ, ਜੈ ਭਾਰਤ।
ਵਧੀਆ, ਦੇਖਿਓ।
ਹਾਂਜੀ।